ਸਭ ਵਡਿਆਈਆਂ ਤੇਰੀਆਂ, ਕੋਈ ਨਾਉ ਨਾ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਕੋਈ ਨਾਉ ਨੀ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਕੋਈ ਨਾਉ ਨੀ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ।
ਨਾਉ ਨਾ ਸੰਗਤ ਬੋਲੇ ਨਾਲ। ਵੱਡੇ
ਮੇਰੇ ਪਿਆਰੇ, ਮੇਰੇ ਪਿਆਰੇ, ਸਭ ਵਡਿਆਈਆਂ ਤੇਰੀਆਂ। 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 ਸਭ ਵਡਿਆਈਆਂ ਤੇਰੀਆਂ। ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨਾ ਗੁਰੂ ਜੀ ਮੇਰਾ, ਕੋਈ ਨਾਉ ਨਾ ਗੁਰੂ ਜੀ ਮੇਰਾ ਜਾਣਦਾ, ਗੁਰੂ ਜੀ ਮੇਰਾ ਜਾਣਦਾ, ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਨਾਉ ਨਾ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨੀ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਕੋਈ ਨਾਉ ਨੀ ਗੁਰੂ ਜੀ ਮੇਰਾ ਜਾਣਦਾ, ਸਭ ਵਡਿਆਈਆਂ ਤੇਰੀਆਂ।
ਰਸਨਾ ਦੀ ਪਵਿੱਤਰਤਾ ਵਾਸਤੇ ਕੀ ਹੈ? ਰਸਨਾ ਦੀ ਪਵਿੱਤਰਤਾ ਵਾਸਤੇ ਕੀ ਹੈ? ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਸੰਗਤ ਵਾਹਿਗੁਰੂ। ਵਾਹਿਗੁਰੂ। ਸੰਗਤ। ਵਾਹਿਗੁਰੂ। ਬਨ ਬਨ ਪੰਨਾ, ਬਨ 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 ਪੰਨਾ ਕੂੜ ਦੀਆਂ ਤੋਂ ਰੱਬ ਨੂੰ ਨਿਤ ਮਨਾਵੇ। ਬਨ ਬਨ ਪੰਨਾ ਕੂੜ ਦੀਆਂ ਤੋਂ ਰੱਬ ਨੂੰ ਨਿਤ ਮਨਾਵੇ। ਬਨ ਬਨ ਪੰਨਾ ਕੂੜ ਦੀਆਂ। ਬਨ ਬਨ ਪੰਨਾ
ਕੂੜ ਦੀਆਂ ਜੋ ਰੱਬ ਨੂੰ ਨਿਤ ਮਿਲਾਵੇ। ਬਨ ਬਨ ਕੂੜ ਦੀਆਂ ਜੋ ਰੱਬ ਨੂੰ ਨਿਤ ਮਿਲਾਵੇ।
ਰੱਬ ਕਿੱਥੇ? ਪਰਮਾਤਮਾ ਰੱਬ ਦੇ ਦਿੱਤੇ ਪਰਮਾਤਮਾ ਨੂੰ। ਪਰਮਾਤਮਾ ਕਿੱਥੇ? ਉਹ ਪੱਥਰਾਂ 'ਚ ਰੱਬ ਵਸਦਾ, ਤੈਨੂੰ ਮੂਰਖਾ ਸਮਝ ਨਾ ਆਵੇ। ਪੱਥਰਾਂ 'ਚ ਰੱਬ ਵਸਦਾ, ਤੈਨੂੰ ਮੂਰਖਾ ਸਮਝ ਨਾ ਆਵੇ।
ਰੱਬ ਵਸਦਾ ਤੈਨੂੰ ਮੂਰਖਾ ਸਮਝ ਨਾ ਆਵੇ। ਰੱਬ ਵਸਦਾ ਤੈਨੂੰ ਮੂਰਖਾ ਸਮਝ ਨਾ ਆਵੇ। ਰੱਬ ਵਸਦਾ ਤੈਨੂੰ ਮੂਰਖਾ ਸਮਝ ਨਾ ਆਵੇ। ਫੱਕਰਾਂ 'ਚ ਰੱਬ ਵਸਦਾ ਤੈਨੂੰ ਮੂਰਖਾ ਸਮਝ ਨਾ ਆਵੇ।
ਬਨ ਬਨ ਪੰਨਾ ਕੂੜ ਦੀਆਂ ਰੱਬ ਨੂੰ ਨਿਤ ਮਨਾਵੇ। ਬਨ ਬਨ ਵੰਡਾਂ ਢੂੰਡਦੀਆਂ ਰੱਬ ਨੂੰ ਨਿਤ ਮਨਾਵੇ।
ਬਨ ਬਨ ਵੰਡਾਂ ਢੂੰਡਦੀਆਂ ਜੋ ਰੱਬ ਨੂੰ ਨਿਤ ਮਿਲਾਵੇ। ਬਨ ਬਨ ਵੰਡਾਂ ਢੂੰਡਦੀਆਂ ਜੋ ਰੱਬ ਨੂੰ ਨਿਤ ਮਿਲਾਵੇ।
ਬਨ ਬਨ ਵੰਡਾਂ ਢੂੰਡਦੀਆਂ ਤੂੰ ਰੱਬ ਨੂੰ ਨਿਤ ਮਿਲਾਵੇ। ਢੂੰਡਦੀਆਂ
ਰੱਬ ਨੂੰ ਨਿਤ ਮਿਲਾਵੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਜਿਤਨੇ ਮਹਾਰਾਜ ਦੀ ਹਜ਼ੂਰੀ 'ਚ ਸਰੀਰ ਸਜੇ ਆ, ਜੁੜਨ ਦਾ ਯਤਨ ਕੀਤਾ ਹੈ। ਇਹ ਕਹਿ ਲਓ ਕਿ ਕਲਯੁਗੀ ਸਮੇਂ 'ਚ ਬਹੁਤ ਔਖਾ ਹੈ ਸੰਗਤ ਕਰਨੀ, ਬਹੁਤ ਜ਼ਿਆਦਾ। ਕਿਸੇ ਨੂੰ ਪੁੱਛ ਕੇ ਦੇਖ ਲਓ ਕਿ ਸੰਗਤ ਕਰਨੀ, ਕਿਸੇ ਨੂੰ ਕਹਿ ਕੇ ਦੇਖ ਲਓ, ਸਾਡੇ ਕੋਲ ਟਾਈਮ ਹੀ ਨਹੀਂ, ਅਸੀਂ ਕੰਮਾਂ ਕਾਰਾਂ 'ਚ ਬਿਜ਼ੀ ਹਾਂ। ਅਕਸਰ ਸਾਰੇ ਮੈਨੂੰ ਇੱਕ ਖੁਸ਼ੀ ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਇੱਕ ਖੁਸ਼ੀ ਬੜੀ ਅੱਜ ਮਹਿਸੂਸ ਹੋ ਰਹੀ ਹੈ ਕਿ ਆਪਣੇ ਨੌਜਵਾਨ ਪੀੜ੍ਹੀ ਬੈਠੀ ਹੈ ਸੰਗਤ 'ਚ, ਨੌਜਵਾਨ ਭਰਾ ਬੈਠੇ ਆ, ਨਹੀਂ ਤਾਂ ਨੌਜਵਾਨੀ ਹੈ ਹੀ ਨਹੀਂ, ਕਹਿ ਲਓ ਕਿ ਸੰਗਤ 'ਚ ਹੈ ਹੀ ਨਹੀਂ। ਅਸੀਂ ਹਰ ਇੱਕ ਜਗ੍ਹਾ ਦੀਵਾਨ ਲਾਈਦੇ ਆ। ਮੇਰਾ ਚੈਨਲ ਆ YouTube ਤੇ ਭਾਈ ਜਸ਼ਨਪ੍ਰੀਤ ਸਿੰਘ ਖਾਲਸਾ, ਉਹਦੇ ਤੇ ਵੀਡੀਓ ਅਪਲੋਡ ਕਰੀਦੀ ਆ ਰੋਜ਼। ਕਿਤੇ ਕੋਈ ਦੇਖਣ ਨੂੰ ਇੱਕ ਦੋ ਸਰੀਰ ਬਸ। ਬਹੁਤ ਸੋਹਣਾ। ਮੈਂ ਦਾੜੇ ਪ੍ਰਕਾਸ਼ ਸਿੱਖੀ ਨਾਲ ਜੁੜੇ ਆ। ਇਹ ਸਿੱਖੀ ਦੀ ਕਹਿ ਲਓ ਕਿ ਕਹਿਣਾ ਸੌਖਾ, ਕਮਾਣੀ ਬੜੀ ਔਖੀ। ਜਿਤਨੇ ਵੀ ਸਰੀਰ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਸਜੇ ਆ, ਪਹਿਲਾਂ ਤਾਂ ਫਤਿਹ ਦੁਹਰਾਓ, ਗੱਜ ਵੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਫੇਰ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿ ਲਓ ਕਿ ਜਿਹਨੂੰ ਮਹਾਰਾਜ ਸਾਹਿਬ ਬੁਲਾਉਣ, ਇੱਕ ਬੇਨਤੀ ਕਰਾਂਗਾ, ਸਮਾਂ ਸਾਡੇ ਕੋਲ ਉਨਾ ਉਨਾ ਹੀ ਹੈ, ਪੂਰਾ ਪੂਰਾ ਸਮਾਂ ਮੈਂ ਜਿੰਨਾ ਵੀ ਟਾਈਮ ਲਾਉਣਾ ਸੀ ਮਹਾਰਾਜ ਸਾਹਿਬ ਦੇ ਪਿਆਰ ਤੇ ਲਾਈਏ। ਜਦੋਂ ਸੰਗਤ ਹੋਵੇ ਨਾ ਸਾਹਮਣੇ, ਸਾਊਂਡ ਦਾ ਜੇ ਸਾਊਂਡ ਪੱਖੋਂ ਕਹੀਏ, ਸਾਊਂਡ ਬਹੁਤ ਵਧੀਆ ਪ੍ਰਬੰਧ ਹੈ, ਐਸੀ ਗੱਲ ਨਹੀਂ। ਮੈਂ ਤਾਂ ਕਹਿੰਦਾ ਸੀ, ਮੈਂ ਕਿਹਾ ਜੇ ਸਮਝ ਨਹੀਂ ਲੱਗਦੀ ਤੇ ਕੱਲ੍ਹ ਤੋਂ ਸਾਹਮਣੇ ਸਪੀਕਰ ਲਾ ਲਿਓ। ਜੇ ਸਾਡਾ ਫਾਇਦਾ ਕੀ ਹੋਇਆ ਜੇ ਅਸੀਂ ਸੰਗਤ ਨੂੰ ਕੁਛ ਸੁਣਾਉਣਾ ਏ, ਸੰਗਤ ਨੂੰ ਕੁਛ ਗਾ ਕੇ ਕਹਿ ਲਓ, ਧਾਰਨਾ ਪੜ੍ਹ ਕੇ ਸੁਣਾਉਣੀ ਹੈ, ਜੇ ਸੰਗਤ ਦੇ ਸਮਝ ਨਹੀਂ ਸਾਡਾ ਫਿਰ ਕਹਿ ਲਓ ਕਿ ਬਿਰਥ ਬਿਰਥ ਹੀ ਹੈ। ਕਹਿ ਲਓ ਕਹਿਣ ਦਾ ਭਾਵ ਕਿ ਮਹਾਂਪੁਰਖਾਂ ਨੇ ਜਿੱਧਰਲੇ ਪਾਸੇ ਤੋਰੇ ਆ, ਮਹਾਂਪੁਰਖਾਂ ਨੇ ਮੈਨੂੰ ਉੱਧਰਲੇ ਪਾਸੇ ਤੋਰਿਆ। ਜੇ ਮੈਂ ਅੱਜ ਦੋ ਸੁਰਾਂ ਵਿਆਉਣਾ ਨਾ, ਇਹ ਸੰਤ ਸਾਡੇ ਮਹਾਂਪੁਰਖ ਸੰਤ ਬਾਬਾ ਰੋਸ਼ਨ ਸਿੰਘ ਜੀ ਝੰਗੇ ਵਾਲੇ ਮਹਾਂਪੁਰਖ, ਸ਼ਾਇਦ ਇੱਧਰ ਸੰਤਾਂ ਦਾ ਨਹੀਂ ਪਤਾ ਇਹਨਾਂ। ਇਹ ਬੇਗੋਵਾਲ ਦੇ ਕੋਲ ਸਥਾਨ ਪੈਂਦਾ। ਬੇਗੋਵਾਲ ਸ਼ਹਿਰ ਸੁਣਿਆ ਹੋਣਾ ਸਾਰਿਆਂ ਨੇ, ਨੰਗਲ ਲਵਾਣਾ ਪਿੰਡ ਵੀ ਸੁਣਿਆ ਹੋਵੇਗਾ, ਉਹਦੇ ਲਾਗੇ ਸਥਾਨ ਪੈਂਦਾ ਮਹਾਂਪੁਰਖਾਂ ਦਾ, ਸੰਤ ਬਾਬਾ ਰੋਸ਼ਨ ਸਿੰਘ ਜੀ ਝੰਗੇ ਵਾਲੇ ਮਹਾਂਪੁਰਖ। ਕਹਿਣ ਦਾ ਭਾਵ ਕਿ ਜੇ ਗੱਲ ਕਰੀਏ ਤੁਰਿਆ ਕਿੱਦਾਂ, ਤੋਰਿਆ ਮਾਂ ਨੇ। ਮਾਂ ਪਿਓ ਹੁੰਦਾ ਤੋਰਨ ਵਾਲਾ, ਬੱਚੇ ਨੂੰ ਸਹੀ ਰਾਹ ਪਾਉਣ ਵਾਲਾ। ਜੇ ਅੱਜ ਕੋਈ ਗੱਲ ਤੋਂ ਆਪਾਂ ਦੇਖਿਆ ਜਾਵੇ ਸੰਗਤ ਕਿਉਂ ਪਿੱਛੇ ਹੁੰਦੀ, ਇੱਕ ਸੇਵਾ ਤੇ ਇੱਕ ਕਹਿ ਲਓ ਸੰਗਤ। ਸੇਵਾ ਦੀ ਵਾਰੀ ਹੈ ਜੇ ਤਾਂ ਪਿੱਛੇ ਹੋ ਜਾਏਗੀ ਸੰਗਤ, ਸੰਗਤ ਦੀ ਵਾਰੀ ਹੈ ਜੇ ਤਾਂ ਪਿੱਛੇ ਹੋ ਜਾਏਗੀ। ਅੱਜ ਇਹੋ ਜਿਹਾ ਸਮਾਂ ਮਾਹੌਲ ਚੱਲ ਰਿਹਾ ਆ, ਤੁਸੀਂ ਦੇਖਦੇ ਹੀ ਆ ਕਿੰਨੇ ਪਾਸੇ ਪਾਣੀ ਆ ਰਿਹਾ, ਹੜ੍ਹ ਆ ਰਿਹਾ, ਕਿੰਨਾ ਕੁਛ ਹੋ ਰਿਹਾ। ਆਪਾਂ ਇਹ ਚੀਜ਼ ਦੇਖਦੇ ਆ, ਇਹ ਇੰਨਾ ਕੁ ਏਰੀਆ ਹੁਸ਼ਿਆਰਪੁਰ ਇੱਧਰੋਂ ਲਾ ਲਓ ਥੋੜਾ, ਇੱਧਰੋਂ ਆਪਣਾ ਸ਼ਹਿਰ ਲਾ ਲਓ, ਖੁੱਡੇ ਤੋਂ ਪਰੇ ਪਰੇ, ਹਾਂਜੀ, ਇੱਧਰੋਂ ਕਪੂਰਥਲੇ ਜਾਂ ਉੱਤੋਂ ਉਰੇ ਉਰੇ ਲਾ ਲਓ। ਜੇ ਇਹ ਦੇਖਿਆ ਜਾਵੇ ਇਹ ਏਰੀਆ ਕਿਉਂ ਬਚਿਆ, ਇਸ ਧਰਤੀ ਤੇ ਮਹਾਂਪੁਰਖ ਬੜੇ ਹੋਏ। ਬੇਗੋਵਾਲ ਚੱਲ ਜਾਈਏ, ਬੇਗੋਵਾਲ ਵਾਲੀ ਸਾਈਡ ਜੱਬੋ ਵਾਲੇ ਮਹਾਂਪੁਰਖ, ਨਾਨਕਸਰ ਕਰੇਰਾਂ ਦੇ। ਕਹਿੰਦਾ ਬਾਬਾ ਪੰਜਾਬ ਦੀ ਗੱਲ ਕਰਦਾ ਮੈਂ, ਕਿਤੇ ਹੋਏਗਾ ਕਿਸੇ ਨੂੰ ਪੁੱਛ ਕੇ ਦੇਖ ਲਓ, ਸੰਗਤ ਕਰਾ ਕੇ ਪੁੱਛ ਕਰਕੇ ਵੀ ਪੁੱਛ, ਕਿਤੇ ਹੋਏਗਾ ਜੋ ਪਾਣੀ ਪੂਣੀ ਪੰਜਾਬ 'ਚ ਜ਼ਿਆਦਾ ਆਇਆ, ਪਰ ਮਹਾਂਪੁਰਖਾਂ ਦਾ ਬੜਾ ਪ੍ਰਤਾਪ ਹੈ ਵਿੱਚ। ਇਸ ਕਰਕੇ ਮਹਾਂਪੁਰਖਾਂ ਦੇ ਬਚਨਾਂ ਤੇ ਤੁਰੇ ਆ। ਮਹਾਂਪੁਰਖਾਂ ਨੇ ਕਿਹਾ ਸੰਗਤ ਕਰਨੀ ਹੈ ਤੇ ਕਰਾਉਣੀ ਹੈ, ਆਪ ਵੀ ਕਰਨੀ, ਆਪਣਾ ਭਲਾ ਵੀ ਹੋਵੇ, ਕਿਸੇ ਦੂਜੇ ਦਾ ਵੀ ਹੋਵੇ। ਇਹ ਚੀਜ਼ਾਂ ਤੁਸੀਂ ਰੁਕ ਜਾਓ, ਕੀਰਤਨੀਏ ਗ੍ਰੰਥੀ ਸਿੰਘ ਤੇ ਤੁਹਾਨੂੰ ਤੇ ਦੋਵਾਂ ਤਿੰਨਾਂ ਸਾਲਾਂ ਤੱਕ ਬਿਰਲਾ ਬਿਰਲਾ ਲੱਭਣਾ, ਕੋਈ ਬਿਰਲਾ ਬਿਰਲਾ ਗਿਣਿਆ ਕਰਨੇ ਉਂਗਲਾਂ ਤੇ ਸੀ ਕਿ ਇੱਕ ਅਨਾਲ ਦੇ ਪਿੰਡ ਦਾ ਗ੍ਰੰਥੀ ਹੈ, ਹਾਂਜੀ, ਇੱਕ ਦੋ ਤਿੰਨ ਗ੍ਰੰਥੀ ਜਿਹੜਾ ਲਾਗੇ ਨਗਰ ਟਾਂਡਾ, ਉਹਦੇ ਲਾਗੇ ਨਗਰ ਉੱਥੇ ਦੇ ਹੈ। ਜੇ ਆਪਾਂ ਅੱਜ ਇਸ ਚੀਜ਼ ਦੀ ਸੰਭਾਲ ਨਹੀਂ ਕਰਦੇ, ਸਭ ਤੋਂ ਵੱਧ ਜਿਹੜਾ ਰੋਲਾ ਚੱਲ ਰਿਹਾ ਈਸਾਈਆਂ ਦਾ, ਉਹਨਾਂ ਨੂੰ ਪਤਾ ਇਹਨਾਂ ਦੀ ਬਾਹਾਂ ਏਦਾਂ ਖਿੱਚ ਖਿੱਚ ਲੈ ਕੇ ਜਾਂਦੇ ਨਾ ਸ਼ਹੀਦੀਆਂ ਦੇ ਦਿਨ।
ਇੱਕ ਵਾਰੀ ਆਪਾਂ ਸੋਚਦੇ ਹਾਂ, ਜਦੋਂ ਸਾਨੂੰ ਕਹਿੰਦੇ ਆ ਕਿ ਲਓ 20,000 ਰੁਪਈਆ, ਤੁਹਾਡੇ ਬੱਚੇ ਪੜ੍ਹਾ ਦਾਂਗੇ, ਤੁਹਾਡਾ ਘਰ ਬਾਰ ਪਾ ਦਾਂਗੇ। ਇੱਕ ਚੀਜ਼ ਚੇਤੇ ਨਹੀਂ ਆਉਂਦੀ ਉਦੋਂ, ਜਦੋਂ ਇੰਨੀਆਂ ਗੱਲਾਂ ਹੁੰਦੀਆਂ ਕਿ ਤੁਸੀਂ ਇਹ ਸਾਨੂੰ ਧਰਮ ਕਹਿੰਦੇ ਪਏ ਹੋ ਛੱਡਣ ਲਈ, ਇਸ ਧਰਮ ਕਰਕੇ ਨਾ, ਇਹ ਸਿੱਖੀ ਧਰਮ ਕਹਿ ਲਓ ਕਿ ਇਸ ਧਰਮ ਨੂੰ ਸਿਰਜਣ ਲਈ ਲੱਖਾਂ ਕਰੋੜਾਂ ਸਿਰ ਤੇ 250 ਸਾਲ ਦਾ ਸਮਾਂ ਲੱਗਾ ਹੈ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਗੱਲ ਉਦਾਂ ਸੰਗਤ ਤੋਂ ਸਟਾਰਟ ਹੁੰਦੀ, ਸੰਗਤ ਕਰਦੇ ਆਪਾਂ 2 ਘੰਟੇ ਜਾਂ 1.5 ਘੰਟੇ, 2 ਘੰਟੇ ਤੇ ਬਹਿੰਦੇ ਨਹੀਂ, ਮਸਾਂ ਹੀ ਕਹਿ ਲਓ ਘੰਟਾ ਜਾਂ ਡੇਢ। ਆਪਾਂ ਇਤਿਹਾਸ ਸਰਵਣ ਕਰ ਲਿਆ, ਇਤਿਹਾਸ ਸਰਵਣ ਲੜੀਵਾਰ ਇਤਿਹਾਸ ਸੁਣ ਲਿਆ, ਆਪ ਸੁਣ ਕੇ ਆਪਣੇ ਆਪਣੇ ਘਰੇ ਚਲੇ ਗਏ। ਇੱਕ ਚੀਜ਼ ਸੋਚੀ ਹੈ, ਇਹ ਇਸ ਇਤਿਹਾਸ ਨੂੰ ਸਿਰਜਣ ਲਈ ਲੱਖਾਂ ਕਰੋੜਾਂ ਸਿਰ ਲੱਗੇ ਆ ਤੇ 250 ਸਾਲ ਦਾ ਸਮਾਂ ਲੱਗਾ ਹੈ। ਤੇ ਕਈ ਉਹ ਵੀ ਕਹਿੰਦੇ ਕਿ ਸਾਡੇ ਕੋਲ ਸਮਾਂ ਨਹੀਂ ਹੈ ਜੀ। ਇਹ ਸਿੱਖੀ ਕੋਈ ਛੋਟੀ ਮੋਟੀ ਚੀਜ਼ ਨਹੀਂ ਆ। ਅੱਜ ਕਿੰਨਾ ਰੋਲਾ ਅੰਮ੍ਰਿਤਸਰ ਜਦੋਂ ਜਾਂਦੇ ਹਾਂ ਦਰਬਾਰ ਸਾਹਿਬ ਵੱਲ, ਕਿੰਨਾ ਉੱਧਰ ਇਹ ਰੋਲਾ ਰਸਾਈਆਂ ਦਾ, ਤੁਹਾਡੇ ਬੱਚੇ ਪੜ੍ਹਾ ਦਾਂਗੇ, ਤੁਹਾਡਾ ਘਰ ਬਾਰ ਪਾ ਦਾਂਗੇ। ਇੱਕ ਚੀਜ਼ ਚੇਤੇ ਆਂਦੀ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤੇ ਇੱਕ ਵੀ ਨਹੀਂ ਰੱਖਿਆ ਸੀ। ਨਿਸ਼ਾਨੀ ਗਈ ਸੀ ਮਹਾਰਾਜ ਨੂੰ, ਮਹਾਰਾਜ ਨੇ ਤੇ ਨਿਸ਼ਾਨੀ ਵੀ ਨਹੀਂ ਰੱਖੀ ਸੀ। ਅੱਜ ਪੈਸਿਆਂ ਕਰਕੇ ਆਪਣਾ ਧਰਮ ਛੱਡਦੇ ਫਿਰਦੇ ਆ। ਹਮੇਸ਼ਾ ਮੈਂ ਕਹਿੰਦਾ ਹੁੰਦਾ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਕਿੰਨਾ ਸ਼ੁਕਰਾਨਾ ਕਰੀਏ। ਕੋਈ ਨਾ ਗੁਰੂ ਜੀ ਮੇਰਾ। ਕੋਈ।